ਕੰਪਨੀ ਬਾਗ ਦਾ ਮੁੱਖ ਗੇਟ ਹੈ, ਅੰਦਰ ਆਉਣਾ ਜਾਣਾ ਹਰ ਤਰ੍ਹਾਂ ਦੇ ਅੰਦਰ ਗੇਟ ਹਨ। ਤੋ ਕੰਪਨੀ ਬਾਗ ਦੀਆਂ ਬਹੁਤ ਬਹੁਤ ਵਧੀਆ ਪਾਰਕਾਂ ਨੇ, ਦੇਖੋ ਸਾਹਮਣੇ ਨਜ਼ਰ ਆ ਰਹੀਆਂ, ਬਹੁਤ ਵਧੀਆ। ਤੋ ਕੰਪਨੀ ਬਾਗ ਦੇ ਅੰਦਰ ਪੰਛੀਆਂ ਦਾ ਵੀ ਪੂਰਾ ਇੱਥੇ ਜੋ ਕਬੂਤਰ ਰਹਿੰਦੇ ਆ ਤੇ ਉਹ ਉੱਡ ਕੇ ਜਾਂਦੇ, ਉਹਨਾਂ ਤੇ ਲੋਕ ਇਹਨਾਂ ਨੂੰ ਵੀ ਦਾਣਾ ਪਾ ਕੇ ਜਾਂਦੇ ਆ। ਉਹ ਕੰਪਨੀ ਬਾਗ ਦੇ ਅੰਦਰ ਪੰਛੀ ਆਪਣਾ ਪੂਰਾ ਆਨੰਦ ਮਾਣਦੇ ਆ ਤੇ ਦੇਖੋ ਕਬੂਤਰ ਚੁਗਾ ਚੁਗਦਾ। ਮੇਰੇ ਵੀਰੋ, ਇਹ ਦਿੱਤੀ ਗਈ ਜਾਣਕਾਰੀ ਵਧੀਆ ਲੱਗੇ, ਕਮੈਂਟ ਕਰਕੇ ਦੱਸਣਾ, ਜੇ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਵੀ ਕਰਨਾ। ਤੋ ਇਸ ਤਰ੍ਹਾਂ ਦੀ ਜਾਣਕਾਰੀ ਜਿਹੜੀ ਸਾਡੇ ਬੱਚਿਆਂ ਨੂੰ, ਸਾਡੇ ਪਿੰਡਾਂ ਦੇ ਵਿੱਚ ਹਰ ਤਰ੍ਹਾਂ ਕਰਕੇ ਸ਼ਹਿਰਾਂ ਦੇ ਵਿੱਚ ਕਈ ਲੋਕਾਂ ਨੂੰ ਨਹੀਂ ਪਤਾ ਹੁੰਦਾ, ਉਹਨਾਂ ਤੱਕ ਵੀ ਇਹ ਜਾਣਕਾਰੀ ਜਾਣੀ ਚਾਹੀਦੀ ਹੈ ਕਿ ਕੰਪਨੀ ਬਾਗ ਇੱਕ ਅਜਿਹਾ ਬਾਗ ਹੈ ਅੰਮ੍ਰਿਤਸਰ ਦਾ, ਜਿੱਥੇ ਸਾਰੇ ਇੱਥੇ ਛਾਂ ਦਾ, ਦਰਖਤਾਂ ਦਾ ਆਨੰਦ ਮਾਣਦੇ ਨੇ। ਜਿਹੜੀ ਠੰਡੀ ਠੰਡੀ ਛਾਂ ਹੁੰਦੀ ਹੈ ਇੱਥੇ, ਤੇ ਸ਼ਾਮ ਨੂੰ ਸੈਰ ਸਪਾਟੇ ਦਾ ਆਨੰਦ ਵੀ ਮਾਣਦੇ ਆ। ਉਹ ਦੂਰ ਦੂਰ ਤੱਕ ਨਜ਼ਰ ਆਉਂਦਾ। ਬਾਕੀ ਹੋਰ ਜਾਣਕਾਰੀ ਫੇਰ ਕਿਸੇ ਦਿਨ ਆ ਕੇ ਫੇਰ ਲਵਾਂਗੇ। ਇੰਨੀ ਹੀ ਜਾਣਕਾਰੀ ਹੈ ਇੱਥੇ। ਚੰਗੀ ਲੱਗੇ ਤਾਂ ਅੱਗੇ ਸ਼ੇਅਰ ਕਰਨਾ ਤੇ ਕਿਸ ਤਰ੍ਹਾਂ ਦੀ ਲੱਗੀ ਲੱਗਦੀ ਹੈ ਕਮੈਂਟ ਕਰਕੇ ਦੱਸਣਾ। ਉਹ ਚੈਨਲ ਨੂੰ ਸਬਸਕ੍ਰਾਈਬ ਕਰਨਾ ਤਾਂ ਕਿ ਆਪ ਪਾਸ ਜਿਹੜੀ ਉਹ ਜਾਣਕਾਰੀ, ਹਰ ਜਾਣਕਾਰੀ ਪਹੁੰਚ ਸਕੇ। ਇੱਥੇ ਸਮਾਪਤੀ ਕਰਦਾ ਹਾਂ।